ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਆਲੂਆਂ ਨੂੰ ਉਬਾਲਣ ਦਾ ਸਹੀ ਤਰੀਕਾ। ਵੈਸੇ ਤਾਂ ਸਾਰੀਆਂ ਭੈਣਾਂ ਆਲੂ ਉਬਾਲ ਹੀ ਲੈਂਦੀਆਂ ਅਤੇ ਕੂਕਰ ਦੇ ਵਿੱਚ ਹੁਣ ਆਪਾਂ ਜਲਦੀ ਉਬਾਲ ਲੈਂਦੇ ਹਾਂ, ਅਤੇ ਕੂਕਰ ਦੇ ਵਿੱਚ ਉਬਾਲਣ ਦਾ ਵੀ ਇਹਨਾਂ ਨੂੰ ਇੱਕ ਤਰੀਕਾ ਹੁੰਦਾ ਜੀ, ਅਤੇ ਆਪਾਂ ਤੁਹਾਨੂੰ ਅੱਜ ਉਹ ਤਰੀਕਾ ਦੱਸਦੇ ਹਾਂ। ਸਭ ਤੋਂ ਪਹਿਲਾਂ ਆਲੂਆਂ ਨੂੰ ਆਪਾਂ ਧੋ ਲੈਂਦੇ ਹੈਗੇ ਚੰਗੀ ਤਰ੍ਹਾਂ, ਕਿਉਂਕਿ ਆਲੂਆਂ 'ਤੇ ਕਾਫੀ ਮਿੱਟੀ ਲੱਗੀ ਹੁੰਦੀ ਹੈ ਹੁਣ, ਅਤੇ ਜਿਸ ਹਿਸਾਬ ਨਾਲ ਜਿੰਨੇ ਕੁ ਤੁਸੀਂ ਉਬਾਲਣੇ ਆ ਅਤੇ ਉਸ ਹਿਸਾਬ ਨਾਲ ਪਾ ਲਿਓ ਆਲੂ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ, ਵੈਸੇ ਆਪਾਂ ਕੂਕਰ ਦੇ ਵਿੱਚ ਹੀ ਉਬਾਲਾਂਗੇ ਅਤੇ ਪਰ ਕੂਕਰ ਦੇ ਵਿੱਚ ਸਹੀ ਤਰੀਕਾ ਦੱਸਾਂਗੇ ਤੁਹਾਨੂੰ ਉਬਾਲਣ ਦਾ ਆਪਾਂ ਵੀ ਕਿਸ ਤਰ੍ਹਾਂ ਉਬਾਲਣੇ ਆ ਕੂਕਰ ਦੇ ਵਿੱਚ। ਜਿੰਨੀ ਕੁ ਆਪਾਂ ਨੂੰ ਨੌਲੇਜ ਆ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨੌਲੇਜ ਆਪਾਂ ਨੂੰ। ਅਤੇ ਮੈਨੂੰ ਐਂ ਸੀ ਵੀ ਚਲੋ ਮੈਂ ਆਲੂ ਉਬਾਲਣ ਲੱਗੀ ਸੀ ਅਤੇ ਆਪਾਂ ਤੁਹਾਡੇ ਨਾਲ ਇਹ ਤਰੀਕਾ ਸ਼ੇਅਰ ਕਰ ਦਿਆਂਗੇ ਵੀ ਕੂਕਰ ਦੇ ਵਿੱਚ ਆਪਾਂ ਕਿਸ ਤਰ੍ਹਾਂ ਆਲੂਆਂ ਨੂੰ ਉਬਾਲਾਂਗੇ। ਅਤੇ ਆਲੂਆਂ ਨੂੰ ਮੈਂ ਧੋ ਲਿਆ ਹੁਣ ਅਤੇ ਇੱਕ ਬਾਸਕਟ ਦੇ ਵਿੱਚ ਕੱਢ ਲੈਂਦੇ ਹਾਂ ਇਹਨਾਂ ਨੂੰ ਆਪਾਂ। ਕੁਛ ਆਲੂ ਮੈਂ ਪਹਿਲਾਂ ਧੋ ਕੇ ਰੱਖ ਲਏ ਸੀਗੇ ਅਤੇ ਕੂਕਰ ਦੇ ਵਿੱਚ ਆਪਾਂ ਆਲੂ ਜਿੰਨੇ ਕੁ ਆਪਾਂ ਆਲੂ ਉਬਾਲਣੇ ਆ ਅਤੇ ਉਸ ਹਿਸਾਬ ਨਾਲ ਮੈਂ ਆਲੂ ਇਸ ਦੇ ਵਿੱਚ 5-7 ਆਲੂ ਪਾ ਦੂੰਗੀ, ਅਤੇ ਜੇਕਰ ਤੁਸੀਂ ਵੱਧ ਉਬਾਲਣੇ ਆ ਤਾਂ ਉਸ ਹਿਸਾਬ ਨਾਲ ਆਪਣੇ ਤਰੀਕੇ ਨਾਲ ਤੁਸੀਂ ਆਲੂ ਪਾ ਲਿਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈਗੀ। ਅਤੇ ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ ਅਤੇ ਆਪਾਂ ਇਸ ਦੇ ਵਿੱਚ ਪਾਣੀ ਦਾ ਤਰੀਕਾ ਹੀ ਦੱਸਣਾ ਤੁਹਾਨੂੰ ਵੀ ਆਪਾਂ ਕਿੰਨਾ ਪਾਣੀ ਪਾਉਣਾ ਕੂਕਰ ਦੇ ਵਿੱਚ। ਬਸ 5-7 ਆਲੂ ਲੈਤੇ ਆ ਮੈਂ ਅਤੇ ਆਲੂ ਮੀਡੀਅਮ ਸਾਈਜ਼ ਦੇ ਆ। ਜੇਕਰ ਆਲੂ ਵੱਡੇ ਹੋਣ ਤਾਂ ਵਿਚਾਲੋਂ ਕੱਟ ਕੇ ਵੀ ਪਾ ਸਕਦੇ ਹੋ। ਅਤੇ ਅੱਧਾ ਗਲਾਸ ਇਸ ਦੇ ਵਿੱਚ ਮੈਂ ਪਾਣੀ ਦਾ ਪਾਇਆ ਗਾ। ਅਤੇ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਕੂਕਰ ਦੇ ਵਿੱਚ ਆਪਾਂ ਜਿੰਨੇ ਆਲੂ ਪਾਏ ਆ ਅਤੇ ਆਲੂਆਂ ਨੂੰ ਵਿੱਚ ਡੁਬੋ ਲੈਂਦੇ ਹਾਂ, ਪਾਣੀ ਇੰਨਾ ਪਾ ਲੈਂਦੇ। ਨਹੀਂ ਜੀ, ਆਪਾਂ ਸਿਰਫ ਇਸ ਦੇ ਵਿੱਚ ਅੱਧਾ ਗਲਾਸ ਹੀ ਪਾਣੀ ਦਾ ਪਾਉਣਾ ਗਾ। ਇਸ ਦੇ ਨਾਲ ਆਪਣਾ ਗੈਸ ਵੀ ਘੱਟ ਲੱਗੂਗਾ ਅਤੇ ਕੂਕਰ ਦੇ ਵਿੱਚ ਆਲੂ ਉਬਾਲੇ ਵੀ ਜਲਦੀ ਜਾਣਗੇ, ਕਿਉਂਕਿ ਪਾਣੀ ਘੱਟ ਕਰਕੇ ਅਤੇ ਸੀਟੀ ਵੀ ਜਲਦੀ ਲੱਗੂਗੀ। ਜੇਕਰ ਆਲੂ ਵੱਧ ਆ ਤਾਂ ਤੁਸੀਂ ਇੱਕ ਗਲਾਸ ਪਾਣੀ ਦਾ ਪਾ ਸਕਦੇ ਹੋ। ਅਤੇ ਹੁਣ ਆਪਾਂ ਇਸ ਨੂੰ 5-7 ਸੀਟੀਆਂ ਲਵਾ ਲੈਂਦੇ ਹੈਗੇ ਅਤੇ ਤੁਹਾਨੂੰ ਦਿਖਾਵਾਂਗੇ ਵੀ ਆਲੂ ਆਪਣੇ ਕਿੰਨੇ ਵਧੀਆ ਉਬਾਲੇ ਗਏ ਹੈਗੇ। ਜਦੋਂ ਆਪਾਂ ਪਾਣੀ ਜ਼ਿਆਦਾ ਪਾ ਲੈਂਦੇ ਹਾਂ ਕੂਕਰ ਦੇ ਵਿੱਚ ਅਤੇ ਫਿਰ ਸੀਟੀ ਲੱਗਣ ਦੇ ਵਿੱਚ ਵੀ ਟਾਈਮ ਲੱਗਦਾ ਗਾ ਅਤੇ ਆਲੂਆਂ ਦੇ ਵਿੱਚ ਵੀ ਪਾਣੀ ਜਿਹਾ ਭਰ ਜਾਂਦਾ ਗਾ ਅਤੇ ਆਲੂ ਵਧੀਆ ਨਹੀਂ ਬਣਦੇ ਉਹ ਉਬਾਲੇ ਵੇ। ਬਸ ਇਸ ਨੂੰ ਆਪਾਂ 5-7 ਸੀਟੀਆਂ ਲਵਾ ਲੈਂਦੇ ਹਾਂ ਅਤੇ ਕੂਕਰ ਦੀ ਹੁਣ ਆਪਾਂ ਭਾਫ ਨਿਕਲਣ ਦੇਵਾਂਗੇ ਆਪਣੇ ਆਪ। ਗੈਸ ਮੈਂ ਬੰਦ ਕਰਤਾ ਸੀਗਾ ਅਤੇ ਕੂਕਰ ਦੀ ਭਾਫ ਨਿਕਲ ਗਈ ਸੀ ਅਤੇ ਹੁਣ ਆਪਾਂ ਢੱਕਣ ਖੋਲ੍ਹ ਕੇ ਕੂਕਰ ਦਾ ਅਤੇ ਆਲੂ ਕੱਢ ਲੈਂਦੇ ਹੈਗੇ। ਅਤੇ ਪਾਣੀ ਹਜੇ ਵੀ ਤੁਸੀਂ ਦੇਖ ਸਕਦੇ ਹੋ ਵੀ ਵਿੱਚ ਹੈਗਾ ਗਾ, ਵੀ ਕੋਈ ਆਪਾਂ ਐਂ ਵੀ ਨਹੀਂ ਵੀ ਜ਼ਿਆਦਾ ਵੀ ਨਹੀਂ ਪਾਇਆ ਹੈਗਾ, ਵੀ ਜੇ ਆਪਾਂ ਬਿਲਕੁਲ ਘੱਟ ਪਾ ਦਾਂਗੇ ਤਾਂ ਨੀਚੇ ਲੱਗ ਸਕਦੇ ਆਪਣੇ ਆਲੂ। ਬਸ ਆਪਾਂ ਅੱਧਾ ਕੁ ਗਲਾਸ ਪਾਇਆ ਸੀਗਾ। ਜੇਕਰ ਆਲੂ ਤੁਸੀਂ ਇਸ ਤੋਂ ਜ਼ਿਆਦਾ ਪਾਏ ਤਾਂ ਤੁਸੀਂ ਇੱਕ ਗਲਾਸ ਛੋਟਾ ਪਾਣੀ ਦਾ ਪਾ ਸਕਦੇ ਹੋਗੇ। ਆਲੂਆਂ ਨੂੰ ਕੋਈ ਪਾਣੀ ਦੇ ਵਿੱਚ ਡੁਬੋਣ ਦੀ ਜ਼ਰੂਰਤ ਨਹੀਂ ਗੀ ਚੰਗੀ ਤਰ੍ਹਾਂ। ਅਤੇ ਆਲੂ ਆਪਣੇ ਚੰਗੀ ਤਰ੍ਹਾਂ ਉਬਲ ਗਿਆ ਅਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜਦੋਂ ਠੰਡੇ ਹੋ ਗਏ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਾਂਗੇ।
ਥੋੜ੍ਹੇ ਜਿਹੇ ਠੰਡੇ ਕਰ ਲਾਂਗੇ, ਜ਼ਿਆਦਾ ਗਰਮ ਆਗੇ ਤੇ ਕੂਕਰ ਦੇ ਵਿੱਚ ਪਾਣੀ ਹਜੇ ਵੀ ਹੈਗਾ ਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰੀਕੇ ਨਾਲ ਆਲੂ ਬਹੁਤ ਵਧੀਆ ਉਬਾਲੇ ਜਾਂਦੇ ਤੇ ਬਹੁਤ ਜਲਦੀ ਉਬਾਲੇ ਜਾਂਦੇ ਹੈਗੇ। ਬਸ ਹੁਣ ਆਪਾਂ ਇਹਨਾਂ ਨੂੰ ਹਲਕੇ ਠੰਡੇ ਕਰਕੇ ਤੇ ਇਹਨਾਂ ਨੂੰ ਛਿੱਲ ਲੈਂਦੇ ਹੈਗੇ। ਛਿੱਲ ਕੇ ਵੀ ਤੁਹਾਨੂੰ ਦਿਖਾਵਾਂਗੇ ਕੱਟ ਕਰਕੇ। ਆਲੂ ਮੈਂ ਛਿੱਲ ਲਏ ਸੀਗੇ ਤੇ ਵੈਸੇ ਹਜੇ ਗਰਮ ਆ ਤੇ ਆਪਾਂ ਚਮਚ ਦੀ ਮਦਦ ਦੇ ਨਾਲ ਤੁਹਾਨੂੰ ਆਲੂ ਭੰਨ ਕੇ ਦਿਖਾਉਣੇ ਆਗੇ। ਕੋਈ ਵੀ ਆਲੂ ਆਪਣਾ ਕੱਚਾ ਨਹੀਂ ਰਿਹਾ ਵਿੱਚੋਂ। ਜੇਕਰ ਆਲੂ ਵੱਡੇ ਸਾਈਜ਼ ਦੇ ਆ ਤਾਂ ਤੁਸੀਂ ਦੋ ਪੀਸ ਕੱਟ ਕਰਕੇ ਪਾ ਦਿਓ ਆਲੂਆਂ ਦੇ। ਇਹ ਮੀਡੀਅਮ ਸਾਈਜ਼ ਦੇ ਸੀਗੇ, ਤਾਂ ਕਰਕੇ ਮੈਂ ਕੋਈ ਕੱਟੇ ਨਹੀਂ ਗਏ ਆਲੂ ਵਿੱਚੋਂ। ਸਾਰੇ ਆਲੂ ਆਪਣੇ ਬਹੁਤ ਵਧੀਆ ਉਬਲ ਕੇ ਤਿਆਰ ਹੋਏ ਆ ਜੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ, ਤਾਂ ਕਿ ਆਪਣੀ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ ਤੇ ਆਪਣੀ YouTube family ਵੀ ਵੱਡੀ ਹੋ ਸਕੇ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।